ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dr Gurinder Singh Rai. ਅਕਸਰ ਹੀ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਪੇਸ਼ੈਂਟ ਜਿਹੜੇ ਨੇ ਹਰ ਤਰ੍ਹਾਂ ਦੀ ਦਰਦ ਤੋਂ ਪੀੜਤ ਨੇ, ਖਾਸ ਕਰਕੇ ਜਿਹਦੇ ਵਿੱਚੋਂ ਆ ਜਾਂਦੀ ਹੈ ਇੱਕ sciatica pain. Sciatica pain ਇਸ ਤਰ੍ਹਾਂ ਦੀ ਦਰਦ ਹੈ ਕਿ ਜਿਹੜੀ ਲੱਕ ਤੋਂ ਨਿਕਲਦੀ ਆ ਔਰ ਪੂਰੀ ਲੱਤ ਨੂੰ ਜਾਂਦੀ ਹੈ ਔਰ ਕਿਸੇ ਵੇਲੇ ਦੋਨਾਂ ਲੱਤਾਂ ਨੂੰ ਵੀ ਜਾਂਦੀ ਹੈ। ਇਹਦਾ ਮੇਨ ਕਾਰਨ ਕੀ ਹੁੰਦਾ ਹੈ ਕਿ ਜਿੰਨੀਆਂ ਵੀ ਵੇਨਸ ਸਾਡੇ ਬ੍ਰੇਨ ਤੋਂ ਸਾਡੇ ਲੱਤਾਂ ਨੂੰ ਆ ਰਹੀਆਂ ਨੇ, ਉਹਨਾਂ ਦਾ ਬਲੱਡ ਸਰਕੂਲੇਸ਼ਨ ਪੈਰਾਂ ਤੱਕ ਨੂੰ ਜਾ ਰਿਹਾ ਹੈ। ਕਿਸੇ ਝਟਕਾ ਲੱਗਣ ਕਰਕੇ ਨਾੜ ਦੇ ਵਿੱਚ ਦੱਬ ਆਉਣੀ ਹੈ ਜਾਂ ਉਹਦੇ ਵਿੱਚ ਕਿਸ ਤਰ੍ਹਾਂ ਦੀ ਬਲੋਕੇਜ ਬਣ ਜਾਂਦੀ ਹੈ। ਇਹ ਦੋ ਤਿੰਨ ਰੀਜ਼ਨ ਹੁੰਦੇ ਨੇ ਜਿਹਦਾ ਕਰਕੇ ਖੂਨ ਦਾ ਸਰਕਲ ਪ੍ਰੋਪਰ ਸਰਕਲ ਨਹੀਂ ਕਰਦਾ। ਤਾਂ ਉਹਦੇ ਵਾਸਤੇ ਆਪਾਂ ਇੱਕ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਬਹੁਤ ਹੀ ਵਧੀਆ ਫਾਰਮੂਲੇਸ਼ਨ ਇੱਕ ਕਿੱਟ ਤਿਆਰ ਕੀਤੀ ਹੋਈ ਹੈ, ਜਿਹੜੀ ਤੁਹਾਡੀ ਇਸ ਰਿੰਗੜਵਾ ਜਿਹੜੀ ਦਰਦ ਹੈ, ਸਾਇਟਿਕਾ ਦੀ ਦਰਦ ਹੈ, ਉਹਨੂੰ ਕੁਝ ਹੀ ਦਿਨਾਂ ਦੇ ਵਿੱਚ ਠੀਕ ਕਰ ਸਕਦੀ ਹੈ। ਉਹਦੇ ਵਿੱਚ ਕਰਨਾ ਕੀ ਹੋਏਗਾ, ਆਪਣੇ ਕੋਲ ਤਿੰਨ ਤਰ੍ਹਾਂ ਦੀਆਂ ਬੋਤਲ ਨੇ ਜੋ ਕਿ ਇਸ ਕਿੱਟ ਦੇ ਵਿੱਚ ਹੋਣਗੀਆਂ, ਜਿਹਦੇ ਵਿੱਚ ਇੱਕ ਨੰਬਰ ਤੇ sciatica pain ਇੱਕ ਨੰਬਰ ਦੀ ਬੋਤਲ ਹੈ, ਦੋ ਨੰਬਰ ਹੈ ਔਰ ਤਿੰਨ ਨੰਬਰ ਹੈ। ਇਹਨਾਂ ਤਿੰਨਾਂ ਨੂੰ ਤੁਸੀਂ ਦਸ ਦਸ ਬੂੰਦਾਂ ਪਾਣੀ ਦੇ ਵਿੱਚ ਪਾ ਕੇ ਲੈਣਾ ਔਰ ਬਹੁਤ ਜਲਦ ਹੀ ਤੁਹਾਨੂੰ ਤੁਹਾਡੀ ਰਿੰਗੜਵਾ ਦੀ ਦਰਦ ਹੈ ਜਾਂ ਸਾਇਟਿਕਾ ਦੀ ਦਰਦ ਹੈ, ਉਹਦੇ ਵਿੱਚ ਆਪਾਂ ਨੂੰ ਰਾਹਤ ਮਿਲ ਸਕਦੀ ਹੈ। ਸੋ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲੈਣ ਵਾਸਤੇ ਸਾਡੇ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।